ਮੇਰਾ ਨਾਮ ਕਿਰਨਦੀਪ ਕੌਰ ਪੰਜੋਲਾ, ਪੰਜਾਬ ਪ੍ਰਧਾਨ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਯੂਨੀਅਨ।
ਕੀ ਮਾਮਲਾ ਹੈ ਪ੍ਰਦਰਸ਼ਨ ਕੀਤਾ?
ਸਾਡਾ ਜਿਹੜਾ ਪ੍ਰਦਰਸ਼ਨ ਹੈ, ਉਹ 25 ਜਨਵਰੀ ਤੋਂ ਲਗਾਤਾਰ ਬਲਾਕ ਪੱਧਰਾਂ ਦੇ ਵਿੱਚ ਚੱਲ ਰਿਹਾ ਸੀ ਤੇ ਲਗਾਤਾਰ 19 ਫਰਵਰੀ ਤੋਂ ਲੈ ਕੇ ਜ਼ਿਲ੍ਹਿਆਂ ਪੱਧਰੀ ਜਿਹੜੇ ਪ੍ਰੋਟੈਸਟ ਨੇ, ਉਹ ਸ਼ੁਰੂ ਹੋਏ ਹੋਏ ਨੇ। ਉਸੇ ਲੜੀ ਨੂੰ ਜੋੜਦੇ ਹੋਏ ਅੱਜ 29 ਫਰਵਰੀ ਨੂੰ ਜ਼ਿਲ੍ਹਾ ਬਠਿੰਡਾ ਦੇ ਵਿੱਚ ਜਿਹੜਾ ਪ੍ਰਦਰਸ਼ਨ ਹੈ, ਸਾਡੀਆਂ ਮੰਗਾਂ ਦੇ ਸਬੰਧ ਦੇ ਵਿੱਚ ਹੈ, ਕਿਉਂਕਿ ਜਿਹੜੀ ਸਾਡੀ ਸਕੀਮ ਹੈ, ਅਸੀਂ ਹੈਲਥ ਮਹਿਕਮੇ ਦੇ ਵਿੱਚ ਕੰਮ ਕਰਦੇ ਹਾਂ, ਜਿਹੜੀ ਸਾਡੀ ਸਕੀਮ ਹੈ ਉਹ ਸੈਂਟਰ ਦੀ ਸਕੀਮ ਹੈ ਤੇ ਸੈਂਟਰ ਸਾਡੇ ਕੋਲੋਂ ਅਨੇਕਾਂ ਹੀ ਜਿਹੜੇ ਕੰਮ ਨੇ ਸਾਡੀਆਂ ਵਰਕਰਾਂ ਦੇ ਕੋਲੋਂ ਆਫਲਾਈਨ ਤੇ ਆਨਲਾਈਨ ਲਗਾਤਾਰ ਜਿਹੜੇ ਕੰਮ ਹੈ ਸਰਕਾਰ ਲੈ ਰਹੀ ਹੈ। ਜਿਵੇਂ ਕਿ ਆਸ਼ਾ ਵਰਕਰਾਂ ਦੀ ਗੱਲ ਕਰਾਂ, ਆਸ਼ਾ ਵਰਕਰਾਂ ਤੋਂ 1 ਰੁਪਈਏ ਦੇ ਵਿੱਚ ਜਿਹੜੇ ORS ਦੇ ਪੈਕਟ ਵੰਡਾਏ ਜਾਂਦੇ ਨੇ ਤੇ ਜਦੋਂ ਕਿਤੇ ਡਿਲੀਵਰੀ ਦੇ ਨਾਲ ਰਾਤ ਕੱਟਣੀ ਹੈ ਤਾਂ ਇੱਕ ਰਾਤ ਦਾ ਜਿਹੜੇ 50 ਰੁਪਈਏ ਦਿੱਤੇ ਜਾਂਦੇ ਨੇ ਤੇ ਜਿਹੜਾ ਨੈਸ਼ਨਲ ਪ੍ਰੋਗਰਾਮ ਪੋਲੀਓ ਹੈ, 75 ਰੁਪਈਏ ਦੇ ਨਾਲ ਜਿਹੜੇ 3 ਡੇ ਨੇ ਉਹ ਕਰਵਾਏ ਜਾਂਦੇ ਨੇ। ਤੇ ਜੇਕਰ ਗੱਲ ਫੈਸਿਲਿਟੇਟਰ ਦੀ ਕਰੀ ਜਾਵੇ, ਫੈਸਿਲਿਟੇਟਰ ਨੂੰ 250 ਰੁਪਈਏ ਦੇ ਨਾਲ ਜਿਹੜੇ 20 ਪਿੰਡਾਂ ਦੇ ਟੂਰ ਨੇ ਉਹ ਕਢਵਾਏ ਜਾ ਰਹੇ ਨੇ ਤੇ ਲਗਾਤਾਰ ਸੈਂਟਰ ਸਰਕਾਰ ਸਾਡੀਆਂ ਵਰਕਰਾਂ ਦੇ ਨਾਲ ਜਿਹੜਾ ਸ਼ੋਸ਼ਣ ਹੈ ਉਹ ਕਰਦੀ ਆ ਰਹੀ ਹੈ।
ਜਿਹੜਾ ਅੱਜ ਦਾ ਤੁਹਾਡਾ ਪ੍ਰੋਗਰਾਮ ਕੀ ਹੈ, ਕਿੰਨੇ ਤੋਂ ਕਿੰਨੇ ਹੈ ਜਾਂ ਲਗਾਤਾਰ ਚੱਲ?
ਜਿਹੜਾ ਸਾਡਾ ਅੱਜ ਦਾ ਪ੍ਰਦਰਸ਼ਨ ਹੈ, ਉਹ ਅਸੀਂ ਰੋਡ ਤੇ ਜਾ ਕੇ ਰੈਲੀ ਕੱਢ ਕੇ ਥਾਲੀ ਖੜਕਾਓ, ਮੋਦੀ ਨੂੰ ਜਗਾਓ, ਇਹ ਸਾਡਾ ਪ੍ਰਦਰਸ਼ਨ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਤੇ ਆਪਣਾ ਪ੍ਰਦਰਸ਼ਨ ਕਰਕੇ ਅਸੀਂ ਆਪਣੇ ਮੰਗ ਪੱਤਰ ਹੈ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਦੇ ਰਾਹੀਂ ਸੈਂਟਰ ਸਰਕਾਰ ਤੱਕ ਭੇਜ ਰਹੇ ਹਾਂ।
ਅੱਜ ਜਿਹੜਾ ਸਾਡਾ ਮਸਲਾ ਇਹੀ ਹੈ ਜੀ, ਕੇਂਦਰ ਸਰਕਾਰ ਦਾ ਸੀ। ਅੱਜ ਜਿਹੜਾ ਇੱਥੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਿੱਟ ਸਿਆਪੇ ਕਰਨ ਪਹੁੰਚੇ ਹੋਏ ਆ, ਕਿਉਂਕਿ ਜਿਹੜੀ ਮੋਦੀ ਸਰਕਾਰ ਆ, ਇਹਨੂੰ ਅਸੀਂ ਜਗਾਉਣਾ ਜੀ। ਇਹ ਸੁੱਤੀ ਪਈ ਆ 17 ਸਾਲਾਂ ਤੋਂ। ਸਾਡੇ ਵੱਲ ਜਿਹੜਾ ਕੋਈ ਵੀ ਆਸ਼ਾ ਵਰਕਰ ਤੇ ਫੈਸਿਲਿਟੇਟਰ ਨਿਰੋਲ ਯੂਨੀਅਨ, ਆਸ਼ਾ ਵਰਕਰ ਪੂਰੇ ਪੰਜਾਬ ਦੀਆਂ ਇੰਨੀਆਂ ਕੁ ਅੱਕੀਆਂ ਪਈਆਂ, ਭੜਕੀਆਂ ਪਈਆਂ। 15-15, 17-17 ਰੁਪਏ ਤੇ ਕਿੱਥੋਂ ਮੇਰੇ ਵਰਕਰ ਕੰਮ ਕਰਨ? ਇੱਕ ਇੱਕ 2-2 ਰੁਪਏ ਨਾਲ ਸਾਡੇ ਜਿਹੜੇ ਘਰਾਂ ਦੇ ਉਹ ਗੁਜ਼ਾਰੇ ਨਹੀਂ ਹੁੰਦੇ। ਇੱਕ ਨਿਗੁਣੇ ਜਿਹੇ ਭੱਤੇ ਦੇ ਕੇ ਸਾਨੂੰ ਕਿਹਾ ਜਾਂਦਾ ਵਾ ਕਿ ਤੁਹਾਨੂੰ ਇੰਨੇ ਹੀ ਦਿੱਤੇ ਜਾਣਗੇ ਔਰ ਇੰਨੇ 'ਚ ਤੁਸੀਂ ਜੇ ਖੁਸ਼ ਹੋ ਤਾਂ ਕੰਮ ਕਰੋ ਤੇ ਨਹੀਂ ਤੁਸੀਂ ਆਪਦਾ ਪਿੱਛੇ ਹਟ ਜਾਓ। ਪਰ ਇਹ ਸਰਕਾਰ ਨੇ ਸਾਨੂੰ ਇਸ ਤਰੀਕੇ ਨਾਲ ਅਜਿਹੀ ਚਾੜ ਤੇ ਲਾ ਦਿੱਤਾ ਵਾ, ਨਾ ਤਾਂ ਪਿੱਛੇ ਹਟਣ ਨੂੰ ਜੀ ਕਰਦਾ ਵਾ ਤੇ ਨਾ ਅੱਗੇ ਵਧਣ ਨੂੰ। ਪਰ ਅਸੀਂ ਸਰਕਾਰ ਨੂੰ ਇਹੀ ਚਾਹੁੰਦੇ ਆ, ਜੇ ਤੁਸੀਂ ਇੱਕ ਜ਼ੀਰੋ ਗਰਾਊਂਡ ਤੋਂ ਆਸ਼ਾ ਵਰਕਰ ਨੂੰ 1000 ਦੀ ਪਾਪੂਲੇਸ਼ਨ ਚੋਂ ਸਿਹਤ ਸਹੂਲਤਾਂ ਕਹਿੰਦੇ ਹੋ ਪਿੰਡ 'ਚ ਦਵੇ, ਤਾਂ ਫਿਰ ਉਹਨੂੰ ਉਹਦਾ ਬਣਦਾ ਜਿਹੜਾ ਮਿਹਨਤਾਨਾ ਵਾ, ਕੇਂਦਰ ਸਰਕਾਰ ਜੋ ਘੱਟੋ ਘੱਟ ਪੇ ਉਜਰਤ 21,000 ਰੁਪਇਆ ਪ੍ਰਤੀ ਮਹੀਨਾ ਜਿਹੜਾ ਸਾਡਾ ਜਿਹੜਾ ਸਰਕਾਰ ਆ, ਆਸ਼ਾ ਵਰਕਰ ਦਾ ਜਿਹੜਾ ਕੇਂਦਰ ਸਰਕਾਰ ਆ ਲਾਗੂ ਕੀਤਾ ਜਾਵੇ। ਇਹ ਗੱਲ ਆ ਗਈ ਕਿ 52 ਕੰਮ ਤਾਂ ਸਾਥੋਂ ਸਾਰੇ ਕਰਵਾ ਲੈਂਦੇ, ਜਿਹਦੇ ਵਿੱਚ ਇੱਕ ਭਿਆਨਕ ਬਿਮਾਰੀ ਕਰੋਨਾ ਕਿਸੇ ਟਾਈਮ ਆਈ ਸੀ ਔਰ ਇਹਦੇ ਵਿੱਚ ਇਹ ਆਸ਼ਾ ਵਰਕਰ ਤੇ ਫੈਸਿਲਿਟੇਟਰ ਜਿਹੜੀਆਂ ਮੇਰੀਆਂ ਭੈਣਾਂ ਸੀ, ਜਿਨ੍ਹਾਂ ਨੇ ਘਰ ਘਰ ਤੱਕ ਇਹ ਬਿਮਾਰੀ ਨਾਲ, ਇਹ ਕਰੋਨਾ ਨਾਲ ਲੜੀਆਂ, ਪਰ ਉਹਨਾਂ ਨੂੰ ਕਰੋਨਾ ਯੋਧੇ ਦਾ ਐਲਾਨ ਕਰਤਾ, ਪਰ ਯੋਧਿਆਂ ਨੂੰ ਤਨਖਾਹ ਦੇਣਾ ਜਿਹੜੀ ਉਹ ਭੁੱਲ ਚੁੱਕੇ ਨੇ। ਅਸੀਂ ਉਹ ਜਗਾਉਣ ਆਏ ਆ ਕਿ ਸਾਨੂੰ ਉਹ ਤਨਖਾਹ ਜਿਹੜੀ ਬਣਦੀ ਆ ਉਹ ਵੀ ਧਿਆਨ ਦੇ। ਜੇ ਅਸੀਂ ਪੰਜਾਬ ਚੋਂ ਕਰੋਨਾ ਖਤਮ ਕਰ ਸਕਦੇ ਹਾਂ, ਟੀਬੀ ਖਤਮ ਕਰ ਸਕਦੇ ਹਾਂ, ਪਲਸ ਪੋਲੀਓ ਖਤਮ ਕਰ ਸਕਦੇ ਹਾਂ, ਤੇ ਫਿਰ ਸਾਡੇ ਵਾਰੀ ਤਨਖਾਹ ਦੇਣ ਬਾਰੇ ਪਿੱਛੇ ਕਿਉਂ? ਪਰ ਸਾਡੀ ਤਨਖਾਹ ਵੀ ਜਿਹੜੀ ਲਾਗੂ ਕੀਤੀ ਜਾਵੇ।
24 ਦੇ ਇਲੈਕਸ਼ਨ ਆ ਰਹੇ ਆ, ਫਿਰ ਤੁਹਾਡਾ ਸੰਘਰਸ਼ ਕੀ?
ਹਾਂਜੀ, ਬਿਲਕੁਲ ਜੀ, ਆ 24 ਦੇ ਸੰਘਰਸ਼ ਦੇ ਵਿੱਚ ਤਾਂ ਫਿਰ ਉਹੀ ਗੱਲ ਆ ਜੀ, ਫਿਰ ਜਾਂ ਆਰ ਤੇ ਜਾਂ ਪਾਰ ਦੀ ਲੜਾਈ ਜਿਹੜੀ ਸਾਡੀ ਆ ਪੂਰੇ ਪੰਜਾਬ ਵੱਲੋਂ ਸਾਡੇ ਸੂਬਾ ਪ੍ਰਧਾਨ ਮੈਡਮ ਕਿਰਨਦੀਪ ਕੌਰ ਪੰਜੋਲਾ ਵੱਲੋਂ ਜੋ ਪੂਰੇ ਪੰਜਾਬ ਦੀਆਂ ਆਸ਼ਾ ਦੀਆਂ ਹੱਕੀ ਮੰਗਾਂ ਲਈ ਲੜਾਈ ਵਿੱਢੀ ਹੋਈ ਆ, ਫਿਰ ਤਾਂ ਦੇਖੋ ਜੀ, ਜਦ ਜ਼ਿਲ੍ਹਿਆਂ ਤੋਂ ਕੁਛ ਨਾ ਮਿਲਿਆ ਤੇ ਫਿਰ ਸੂਬੇ ਭਰ ਦੇ ਵਿੱਚ, ਪੰਜਾਬ ਦੇ ਵਿੱਚ ਆਸ਼ਾ ਵਰਕਰ ਪਲੱਸ ਉਹਨਾਂ ਦੀਆਂ ਫੈਮਲੀਆਂ ਜਿਹੜੇ ਇਕੱਠੇ ਹੋ ਕੇ ਸੰਘਰਸ਼ ਲੜਨਗੇ ਤੇ ਫਿਰ ਤਖਤਾ ਜਿਹੜਾ ਜੀ ਪਲਟ ਦਿੱਤਾ ਜਾਊਗਾ।
ਹਾਂਜੀ ਸਰ, ਮੇਰਾ ਨਾਮ ਸ਼ਿੰਦਰਪਾਲ ਕੌਰ ਬਾਲਿਆਂ ਵਾਲੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਬਠਿੰਡਾ ਜੀ। ਅੱਜ ਅਸੀਂ ਸਰ ਪ੍ਰਦਰਸ਼ਨ ਕਰ ਰਹੇ ਹਾਂ। ਮੈਡਮ ਕਿਰਨਦੀਪ ਕੌਰ ਪੰਜੋਲਾ ਨਰੋਲ ਆਸ਼ਾ ਤੇ ਆਸ਼ਾ ਫੈਸਿਲਿਟੇਟਰ ਪੰਜਾਬ ਸਾਡੇ ਵਿੱਚ ਪਹੁੰਚ ਚੁੱਕੇ ਨੇ, ਬਹੁਤ ਹੀ ਸਤਿਕਾਰਯੋਗ ਆਗੂ ਨੇ, ਪਰ ਇਹਨਾਂ ਦੀ ਆਵਾਜ਼ ਦੇ ਜ਼ਰੀਏ ਅਸੀਂ ਅੱਜ ਇਹ ਜਿਹੜਾ ਪ੍ਰੋਗਰਾਮ ਉਹ ਕਰ ਰਹੇ ਹਾਂ। ਮੰਗ ਪੱਤਰ ਆਪਣਾ ਡੀਸੀ ਸਾਹਿਬ ਤੇ ਸਿਵਲ ਸਰਜਨ ਸਾਹਿਬ ਨੂੰ ਸੌਂਪਿਆ ਜਾਊਗਾ ਜੀ। ਅਗਲਾ ਐਕਸ਼ਨ ਸਾਡਾ ਜਥੇਬੰਦੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਸਟੇਟ ਪੱਧਰ ਤੇ ਸਾਡਾ ਬਹੁਤ ਮਤਲਬ 22,000 ਆਸ਼ਾ ਵਰਕਰ ਦੀ ਗਿਣਤੀ ਹੈ, ਪਰਿਵਾਰਾਂ ਦੇ ਸਮੇਤ ਅਸੀਂ ਸੜਕਾਂ ਤੇ ਆ ਕੇ ਤਖਤ ਪਲਟਣ ਦੀ ਕੋਸ਼ਿਸ਼ ਕਰਾਂਗੇ।